ਦੇਖੋ ਇਹ ਕੀ ਇਹਦੇ 'ਚ ਲਿਫਾਫਾ ਹੈ। ਇਹ ਕੱਪੜੇ ਪਏ ਨੇ ਸਾਡੇ ਬਜ਼ੁਰਗਾਂ ਦੇ ਕੱਪੜੇ, ਕਿਸੇ ਦਾ ਸੂਟ ਇਹਦੇ ਵਿੱਚ ਕੱਪੜੇ ਨੇ, ਕੋਈ ਰਜਿਸਟਰੀ ਜਾਂ ਕੋਈ ਇਸ ਤਰ੍ਹਾਂ ਦੀ। ਇਹ ਦਵਾਈਆਂ ਛੱਡ ਗਿਆ ਕੋਈ, ਚਲੋ ਹੁਣ ਮਰ ਗਿਆ ਹੈ ਨਾ। ਚੱਪਲਾਂ ਵੀ ਲਾਹ ਗਿਆ ਕੋਈ, ਚੱਪਲਾਂ ਤੋਂ ਵੀ ਨਫ਼ਰਤ ਹੋ ਗਈ। ਉਹ ਕਾਹਦੀਆਂ ਕਮਾਈਆਂ ਵੀਰੋ, ਕੀ ਕਰੋਗੇ ਕਮਾਈਆਂ ਨੂੰ? ਕਰੋ ਕਮੈਂਟ, ਲਿਖੋ ਵਾਹਿਗੁਰੂ। ਆਉਣਾ ਸਭ ਨੇ ਇੱਥੇ ਹੀ ਹੈ। ਹਰ ਸਿੱਖ ਬੰਦਾ ਇੱਥੇ ਹੀ ਆਏਗਾ, ਭਾਵੇਂ ਮੁੱਖ ਮੰਤਰੀ ਹੈ, ਭਾਵੇਂ ਪ੍ਰਧਾਨ ਮੰਤਰੀ ਹੈ, ਭਾਵੇਂ ਰਾਜਾ ਹੈ, ਭਾਵੇਂ ਰਾਣਾ ਹੈ, ਭਾਵੇਂ ਫਕੀਰ ਹੈ। ਤਰੀਕੇ ਅਲੱਗ-ਅਲੱਗ ਨੇ। ਕੋਈ ਗੱਡੀ 'ਚ ਆ ਜਾਏਗਾ, ਕੋਈ ਤੁਰ ਕੇ ਆ ਜਾਏਗਾ, ਕੋਈ ਬੱਸ ਤੇ ਆ ਜਾਏਗਾ। ਇੱਥੇ ਹੀ ਆਉਂਦੇ ਨੇ, ਫਿਰ ਆਵਾਜ਼ਾਂ ਮਾਰਦੇ ਨੇ, ਚੱਲ ਭਾਪੇ ਚੱਲੀਏ। ਇੱਥੇ ਛੱਡ ਜਾਂਦੇ ਨੇ, ਚੱਲ ਬੇਬੇ ਚੱਲੀਏ। ਇਸ ਤਰ੍ਹਾਂ ਆਵਾਜ਼ ਮਾਰ ਕੇ ਇੱਥੇ ਲੈ ਕੇ ਆਉਂਦੇ ਨੇ ਵੀ ਕਿਤੇ ਇੱਥੇ ਰਹਿ ਨਾ ਜਾਵੇ ਪਿੰਡ ਵਿੱਚ। ਆਵਾਜ਼ਾਂ ਮਾਰਦੇ ਨੇ ਸਾਡੇ ਵੱਲ ਤਾਂ, ਚੱਲ ਭਾਪੇ ਬੈਠ। ਸੀਟ ਵੀ ਬੱਸ ਤੇ ਦੋ ਲੈਂਦੇ ਨੇ, ਦੋ ਟਿਕਟਾਂ ਲੈ ਲੈਂਦੇ ਨੇ, ਇੱਕ ਸੀਟ ਖਾਲੀ ਰੱਖਦੇ ਨੇ ਵੀ ਕਿਤੇ ਮੋੜ ਨਾ ਜਾਵੇ। ਵਾਹਿਗੁਰੂ। ਰੂਹ ਜੀ ਕੰਬਦੀ ਹੈ। ਜਿਹੜੇ ਵੀਰਾਂ ਨੂੰ ਮੌਤ ਤੋਂ ਤਾਂ ਡਰ, ਮੌਤ ਨੂੰ ਤਾਂ ਹਰ ਵਕਤ ਆਪਣੇ ਤੋਂ ਇੱਕ ਪਲ ਦੂਰ ਸਮਝੋ। ਜ਼ਿੰਦਗੀ ਦਾ ਜੋ ਮਰਜ਼ੀ ਸਮਝੋ, ਤੁਸੀਂ ਸਮਝਦੇ ਹੋ ਜ਼ਿੰਦਗੀ ਬਹੁਤ ਲੰਬੀ।